ਭਾਈ ਜੀ ਆ ਵੀਡੀਓ ਸਕਿਪ ਨਾ ਕਰੋ ਇਹ ਇੱਕ ਬਹੁਤ ਹੀ ਜਾਦੇ ਗਰੀਬ ਪਰਿਵਾਰ ਦੀ ਕੁੜੀ ਆ ਜਿਨੇ ਕੀ ਭਾਈ ਨਮੋਧਿਆ ਸਕੂਲ ਵਿੱਚ ਟੌਪ ਕੀਤਾ ਹੈ ਤੇ ਵੀਰ ਜੀ ਜਿਹੜੀ ਅੱਜ ਵਾਲੀ ਖਬਰ ਹੈ ਪਿੰਡ ਆਨੰਪੁਰਾ ਜ਼ਿਲ੍ਹਾ ਬਠਿੰਡਾ ਇਹ ਭਾਈ ਕੁੜੀ ਨੇ ਪਿੰਡ ਆਨੰਪੁਰੇ ਦਾ ਨਾਮ ਰੋਸ਼ਨ ਕੀਤਾ ਕਿ ਨਮੋਧਿਆ ਸਕੂਲ ਦੇ ਵਿੱਚ ਇਸ ਕੁੜੀ ਨੇ ਟੌਪ ਕੀਤੀ ਹੈ ਤੇ ਵੀਰ ਪਤਾ ਕੀ ਗੱਲ ਆ ਹੁਣ ਗਰੀਬ ਘਰਾਂ ਦੀਆਂ ਕੁੜੀਆਂ ਦੀਆਂ ਵੀਡੀਓ ਨੂੰ ਕੋਈ ਨਹੀਂ ਸ਼ੇਅਰ ਕਰਦਾ ਨੱਚਣ ਟੱਪਣ ਵਾਲੀਆਂ ਵੀਡੀਓ ਨੂੰ ਤੁਸੀਂ ਬਹੁਤ ਸ਼ੇਅਰ ਕਰਦੇ ਹੋ ਜਿਹੜਾ ਕਿ ਮੰਨ ਲਓ ਗੰਦ ਪਾਉਂਦੀਆਂ ਕੁੜੀਆਂ ਉਹਨਾਂ ਵਰੀ ਇਹ ਵੀ ਬਈ ਕੁੜੀ ਦੀ ਵੀਡੀਓ ਨੂੰ ਵੀ ਬੱਦ ਤੋਂ ਬੱਦ ਸ਼ੇਅਰ ਕਰੋ ਤਾਂ ਜੋ ਕਿ ਇਹਨੂੰ ਹੋਰ ਹੌਸਲਾ ਮਿਲੇ ਤੇ ਹੋਰ ਗਾਹਾਂ ਤਰੱਕੀ ਕਰੇ ਹਨਾ ਤੇ ਬਈ ਪਹਿਲਾਂ ਤਾਂ ਪਿੰਡ ਆਨੰਪੁਰੇ ਦੀ ਸਾਰੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਜਿਨੇ ਕਿ ਸਾਰੇ ਪਿੰਡ ਨੇ ਬਈ ਆਨੰਪੁਰੇ ਦੇ ਨੇ ਇਸ ਕੁੜੀ ਦੀ ਸਪੋਰਟ ਕੀਤੀ ਤੇ ਇਸ ਕੁੜੀ ਨੂੰ ਬਈ ਸਾਰਿਆਂ ਨੇ ਮਾਨ ਸਨਮਾਨ ਦਿੱਤਾ ਇਹਦੇ ਨਾਲ ਬਈ ਕੀ ਹੁੰਦਾ ਏ ਇਹ ਬੱਚੇ ਦਾ ਹੌਸਲਾ ਹੋਰ ਵੱਧ ਜਾਂਦਾ ਹੈ ਨਾ ਆਪਾਂ ਨੂੰ ਬਈ ਇਹ ਚਾਹੀਦਾ ਪਿੰਡ ਪਿੰਡੀ ਬਈ ਚਾਹੀਦਾ ਕਿ ਜਿਹੜਾ ਬੱਚਾ ਗਰੀਬ ਘਰ ਦਾ ਬੱਚਾ ਵਧਗਾ ਪੜਦਾ ਹੈ ਉਹਨੂੰ ਬਈ ਕੁਛ ਨਾ ਕੁਛ ਮਾਨ ਸਨਮਾਨ ਵਿੱਚ ਜ਼ਰੂਰ ਦਿਆ ਕਰੋ ਤਾਂ ਜੋ ਕਿ ਉਸ ਬੱਚੇ ਦੀ ਹੋਰ ਗਾਂਹ ਪੜਨ ਦੀ ਤਮੰਨਾ ਹੋਵੇ ਤੇ ਬਈ ਇਸ ਪਿੰਡ ਆਨਪੁਰੇ ਵਾਲੇ ਸਾਰੇ ਭਰਾਵਾਂ ਦਾ ਸਾਰੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਕਿ ਇਸ ਧੀ ਨੂੰ ਬਹੁਤ ਮਾਨ ਸਨਮਾਨ ਦਿੱਤਾ ਤੇ ਘਰਦਿਆਂ ਨੂੰ ਵੀ ਬਹੁਤ ਜਿਆਦਾ ਮਾਨ ਸਨਮਾਨ ਦਿੱਤਾ ਵੀ ਧੰਨਵਾਦ ਇੱਕ ਗਰੀਬ ਘਰ ਚੋਂ ਬਈ ਉੱਠ ਕੇ ਉੱਠ ਕੇ ਨਮੋਧਿਆ ਸਕੂਲ ਚ ਜਾਣਾ ਉਹ ਟੈਸਟ ਦੇਣਾ ਉਹੀ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਇਸ ਕੁੜੀ ਨੇ ਬਈ ਨਮੋਧਿਆ ਸਕੂਲ ਵਿੱਚ ਜਾ ਕੇ ਉਸ ਤੋਂ ਬਾਅਦ ਦੇ ਵਿੱਚ ਜਾ ਕੇ ਬਈ ਕਲਾਸ ਦੇ ਵਿੱਚੋਂ ਟੌਪ ਕੀਤੀ ਤੇ ਬਈ ਬਹੁਤ ਬਹੁਤ ਧੰਨਵਾਦ ਤੇ ਬਈ ਇਸ ਤੋਂ ਬਾਅਦ ਫੇਰ ਆਪਾਂ ਸਕੂਲ ਨੂੰ ਚੱਲ ਪਏ ਸੀ ਕਿਉਂਕਿ ਸਕੂਲ ਦੇ ਵਿੱਚ ਵੀ ਮਾਸਟਰਾਂ ਨੇ ਬੁਲਾਇਆ ਸੀਗਾ ਕਿ ਉਹਨਾਂ ਨੇ ਬਈ ਮਾਨ ਸਨਮਾਨ ਦੇਣਾ ਹੈ ਬੱਚੇ ਨੂੰ ਤੇ ਤਾਂ ਜੋ ਕਿ ਮਾਸਟਰ ਕਹਿੰਦੇ ਬਈ ਕਿਰਾਂ ਸਕੂਲ ਦੇ ਵਿੱਚ ਜ਼ਰੂਰ ਲੈ ਕੇ ਆਇਓ ਤਾਂ ਜੋ ਕਿ ਬੱਚੇ ਦਾ ਹੋਰ ਹੌਸਲਾ ਵਧੇ ਤੇ ਹੋਰ ਵੀ ਜਿਹੜੇ ਮੰਨ ਲਓ ਬੱਚੇ ਆ ਉਹਨਾਂ ਨੂੰ ਪ੍ਰੇਰਨਾ ਮਿਲੇ ਕਿ ਉਹ ਵੀ ਵੱਧ ਤੋਂ ਵੱਧ ਪੜਨ ਹਨ ਤੇ ਬਈ ਇਹ ਜਿਹੜਾ ਆਫਰ ਹੁੰਦਾ ਹੈ ਸਰਕਾਰੀ ਸਕੂਲਾਂ ਵਾਸਤੇ ਹੀ ਹੁੰਦਾ ਹੈ ਤੇ ਵੀਰ ਬਣ ਕੇ ਬਈ ਥੋੜਾ ਜਿਹਾ ਸਰਕਾਰੀ ਸਕੂਲਾਂ 'ਨਾਂਅ ਵੀ ਧਿਆਨ ਦਿੱਤਾ ਜਾਵੇ ਇੱਧਰ ਨੋ ਜਣ ਤਾਂ ਰੇਕ ਬੰਦਾ ਗਰੀਬ ਹੈ ਚਾਹੇ ਅਮੀਰ ਹੈ ਪ੍ਰਾਈਵੇਟ ਸਕੂਲਾਂ 'ਚ ਹੀ ਪੜਾਉਂਦਾ ਬਈ ਤੇ ਬਈ ਪਹਿਲ ਤਾਂ ਸਭ ਤੋਂ ਬਾਅਦ ਸਰਕਾਰੀ ਸਕੂਲਾਂ 'ਨ ਕੋਈ ਹੁੰਦੀ ਹੈ ਜੇ ਕੋਈ ਸੇ ਵੀ ਨੌਕਰੀ ਦੀ ਹੁੰਦੀ ਹੈ ਉਸ ਤੋਂ ਬਾਅਦ ਵੀਰੇ ਆਪਾਂ ਚੱਲ ਪਏ ਸੀ ਬਹੁਤ ਹੀ ਜ਼ਿਆਦੇ ਵੀਰੇ ਸੋਹਣੇ ਤਰੀਕੇ ਨਾਲ ਆਪਣੇ ਪਿੰਡ ਦੀ ਪੰਚਾਇਤ ਨੇ ਕੁੜੀ ਨੂੰ ਸਕੂਲ ਦੇ ਵਿੱਚ ਲੈ ਕੇ ਗਏ ਜਿਵੇਂ ਕਿ ਬਈ ਢੋਲ ਵਾਲਾ ਵੀਰ ਸੀਗਾ ਸਾਜਿਆਂ ਵਾਲਾ ਸੀਗਾ ਤੇ ਬਾਈ ਹੋਰ ਵੀ ਭਰਾ ਸੀਗੇ ਆਪਣੇ ਸਾਰੇ ਪੰਚਾਇਤ ਸੀਗੀ ਬਾਈ ਸਾਰਾ ਪਿੰਡ ਨਾਲ ਤੁਰਿਆ ਕੁੜੀ ਦੇ ਤੇ ਵਿੱਚ ਜੇ ਵੀ ਆਪਾਂ ਸਕੂਲ ਦੇ ਵਿੱਚ ਚੱਲਦੇ ਆ ਤੇ ਬਾਈ ਕੁੜੀ ਨੂੰ ਤੇ ਉਹਦੇ ਮਾਪਿਆਂ ਨੂੰ ਪੁੱਛਿਆ ਉਹਨਾਂ ਨੂੰ ਬਹੁਤ ਹੀ ਜ਼ਿਆਦੇ ਖੁਸ਼ੀ ਹੋਈ ਤੇ ਕੁੜੀ ਨੇ ਵੀ ਬਾਈ ਬਹੁਤ ਹੀ ਜ਼ਿਆਦੇ ਖੁਸ਼ੀ ਮਾਈ ਕਿਹਾ ਤੇ ਆਪਣੀ ਵੀਰ ਫਿਰ ਆਪਾਂ ਵੀਰੇ ਪਹੁੰਚ ਗਏ ਸਕੂਲ ਦੇ ਵਿੱਚ ਪਿੰਡ ਆਨਮਪੁਰਾ ਦੇ ਉੱਤ ਬਾ ਬਾਈ ਟੀਚਰਾਂ ਨੇ ਬਹੁਤ ਹੀ ਸੋਹਣੇ ਤਰੀਕੇ ਨਾਲ ਕੁੜੀ ਨੂੰ ਦਾ ਮਾਨ ਸਨਮਾਨ ਕੀਤਾ ਕੁੜੀ ਨੂੰ ਫੁੱਲਾਂ ਦੇ ਨਾਲ ਹਾਰਾਂ ਨਾਲ ਸਨਮਾਨ ਕੀਤਾ ਤੇ ਬਈ ਬਹੁਤ ਧੰਨਵਾਦ ਆਪਣੇ ਸਰਕਾਰੀ ਸਕੂਲ ਦੇ ਸਾਰੇ ਟੀਚਰਾਂ ਦਾ ਜਿਨ੍ਹਾਂ ਨੇ ਕੀ ਅਸਤੀ ਨੂੰ ਇੰਨਾ ਮਾਨ ਸਨਮਾਨ ਦਿੱਤਾ ਤੇ ਬਈ ਬੱਚਿਆਂ ਨੂੰ ਹੋਰ ਵੀ ਪ੍ਰੇਰਨਾ ਲੈਣੀ ਚਾਹੀਦੀ ਐਸਤੀ ਤੋਂ ਕਿ ਇਸ ਨੂੰ ਬਈ ਗਰੀਬੀ ਮੀਰੀ ਨਹੀਂ ਦੇਖਣੀ ਚਾਹੀਦੀ ਗਰੀਬੀ ਤਾਂ ਬਈ ਹਰੇਕ ਬੰਦੇ ਤੇ ਹੁੰਦੀ ਹੈ ਗਰੀਬੀ ਨੂੰ ਧੱਕੇ ਮਾਰ ਮਾਰ ਕੇ ਘਰੋਂ ਕੱਢੋ ਤਾਂ ਜੋ ਕਿ ਬਈ ਪਤਾ ਲੱਗ ਜੇ ਵੀ ਹਾਂ ਧੀਆ ਕਿਸੇ ਨਾਲੋਂ ਘੱਟ ਨਹੀਂ ਕੜੂnga ਵੀ ਮੁੰਡਿਆਂ ਨਾਲੋਂ ਤੇ ਵੀਰ ਪਏ ਮਾਸਟਰਾਂ ਨੇ ਬਹੁਤ ਸੋਹਣਾ ਸਹਿਯੋਗ ਦਿੱਤਾ ਤੇ ਮਾਸਟਰਾਂ ਨੇ ਇਸ ਕੁੜੀ ਨੂੰ ਬਹੁਤ ਹੀ ਜ਼ਿਆਦਾ ਬਈ ਮਾਨ ਸਨਮਾਨ ਦਿੱਤਾ ਤੇ ਹੋਰ ਵੀ ਅਸਤੀ ਨੂੰ ਆਪਣੀ ਨੁਮੈਦ ਵਾਲਾ ਪੈਨ ਕਾਪੀਆਂ ਸਾਰਾ ਕੁਝ ਬਈ ਦਿੱਤਾ ਸੀਗਾ ਤੇ ਬਈ ਮਾਸਟਰਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਤੇ ਬਈ ਧੰਨਵਾਦ ਸਾਰੇ ਸਕੂਲ ਵਾਲਿਆਂ ਦਾ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਕੀ ਅਸਤੀ ਨੂੰ ਇੰਨਾ ਮਾਨ ਸਨਮਾਨ ਦਿੱਤਾ ਤੇ ਬਈ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਕੋਈ ਗਰੀਬ ਪਰਿਵਾਰ ਦਾ ਬੱਚਾ ਉੱਠ ਕੇ ਹਨਾ ਤੇ ਆਦੇ ਪੈਰਾਂ ਤੇ ਖੜਾ ਹੁੰਦਾ ਹੈ ਤਾਂ ਗਾਂ ਜਾਂਦਾ ਹੈ ਬਈ ਇਹ ਵੀਡੀਓ ਬਣਾਉਣ ਦਾ ਆਪਣਾ ਮਕਸਦ ਇਹੀ ਸੀਗਾ ਕਿ ਬਈ ਕੁੜੀਆਂ ਨੂੰ ਇੱਕ ਤਾਂ ਕੁੜੀਆਂ ਨੂੰ ਬਈ ਮੁੰਡਿਆਂ ਨਾਲੋਂ ਘੱਟ ਨਹੀਂ ਸਮਝਣਾ ਚਾਹੀਦਾ ਦੂਜਾ ਬਈ ਗਰੀਬੀ ਅਮੀਰੀ ਤਾਂ ਬੰਦੇ ਤੇ ਆਉਂਦੀ ਰਹਿੰਦੀ ਹੈ ਤੇ ਆਪਣੀਆਂ ਗਰੀਬੀ ਨੂੰ ਬਾਈ ਚੱਕੋ ਤੇ ਕੁੜੀਆਂ ਨੂੰ ਵਧਗਾ ਪੜ੍ਹਾਓ ਸਕੂਲਾਂ ਦੇ ਵਿੱਚ ਵੱਧ ਤੋਂ ਵੱਧ ਤੇ ਬਾਈ ਐਸਾ ਧੀ ਨੇ ਜਿਵੇਂ ਬਾਈ ਨਮੋਧਿਆ ਸਕੂਲ ਦੇ ਵਿੱਚੋਂ ਆਪਣੀ ਕਲਾਸ ਚ ਟੌਪ ਕੀਤੀ ਉਹ ਮੈਂ ਆਪਾਂ ਕਹਿੰਦੇ ਆ ਬਈ ਗਾਂਹ ਹੋਰ ਪਰਮਾਤਮਾ ਇਸ ਕੁੜੀ ਨੂੰ ਤਰੱਕੀ ਬਖਸ਼ੇ ਗਾਂਹ ਕੋਈ ਹੋਰ ਵਧੀਆ ਜੌਬ ਮਿਲੇ ਤੇ ਬਾਈ ਆਪਣੇ ਬਾਈ ਪਿੰਡ ਦੀ ਧੀ ਸੀ ਆਪਾਂ ਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਆਪਾਂ ਬਾਈ ਸੋਚਿਆ ਵੀ ਕਿਉਂ ਨਾ ਸਾਰੇ ਭਰਾਵਾਂ ਨਾਲ ਇਹ ਵੀਡੀਓ ਸ਼ੇਅਰ ਕਰੀ ਜਾਵੇ ਜੇ ਵੀਰੇ ਤੁਹਾਨੂੰ ਆਪਣੀ ਇਹ ਵੀਡੀਓ ਵਧੀਆ ਲੱਗੀ ਵੀਰ ਬਣ ਕੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਤਾਂ ਜੋ ਕਿ ਇਸ ਬੱਚੀ ਨੂੰ ਦੇਖ ਕੇ ਹੋਰ ਵੀ ਆਪਣੇ ਬੱਚਾ ਨੂੰ ਪ੍ਰੇਰਨਾ ਮਿਲ ਸਕੇ ਕਿ ਵੀ ਇਸ ਧੀ ਦੇ ਬਾਂਗ ਅਸੀਂ ਵੀ ਬਨਣਾ ਹੈ ਅਸੀਂ ਵੀ ਪੜ੍ਹਾਈ ਕਰਕੇ ਨਮੋਧਿਆ ਸਕੂਲ ਦੇ ਵਿੱਚ ਜਾਣਾ ਹੈ ਕਿਉਂਕਿ ਬਾਈ ਇਹ ਗਰੀਬ ਬੱਚਿਆਂ ਦੇ ਜਵਾਕ ਇਹ ਨਮੋਧਿਆ ਸਕੂਲ ਜਾ ਸਕਦੇ ਆ ਮੀਰਾ ਦੇ ਬਾਈ ਜਵਾਕ ਕਿਹੜਾ ਸਰਕਾਰੀ ਸਕੂਲਾਂ ਚ ਪੜ੍ਹਦੇ ਆ ਉਹ ਤਾਂ ਬਾਈ ਤੁਹਾਨੂੰ ਪਤਾ ਹੀ ਆ ਪ੍ਰਾਈਵੇਟ ਸਕੂਲਾਂ ਚ ਪੜ੍ਹਦੇ ਹੁੰਦੇ ਆ ਤੇ ਇੱਕ ਗਰੀਬ ਦੀ ਤੀਨੇ ਬਈ ਨਮੋਧਿਆ ਸਕੂਲ ਦੇ ਵਿੱਚ ਪਹੁੰਚ ਕੇ ਟਾਪ ਕਰਨੀ ਕਲਾਸ ਦੇ ਵਿੱਚ ਇਹ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਤੁਸੀਂ ਬਈ ਸਾਰੇ ਜਣੇ ਕਮੈਂਟਾਂ ਦੇ ਵਿੱਚ ਇਸ ਧੀ ਨੂੰ ਵਧਾਈਆਂ ਦਿਓ ਤੇ ਉਸ ਤੋਂ ਬਾਅਦ ਬਰੇ ਆਪਾਂ ਪਹੁੰਚ ਗਏ ਫਿਰ ਆਪਾਂ ਇਸ ਬੱਚੀ ਦੇ ਰੂਮ 'ਚ ਜਿੱਥੇ ਕਿ ਮਾਸਟਰਾਂ ਨੇ ਸਾਰੇ ਭਰਾਵਾਂ ਨੂੰ ਬਹੁਤ ਹੀ ਜ਼ਿਆਦਾ ਚਾਹ ਪਾਣੀ ਦਾ ਪ੍ਰਬੰਧ ਕਰਾਇਆ ਵਾ ਸੀਗਾ ਤੇ ਲੱਡੂ ਖਵਾਏ ਬਈ ਸਾਰਿਆਂ ਨੂੰ ਸਾਰੀ ਪੰਚਾਇਤ ਨੂੰ ਫਿਰ ਵੀਰੇ ਉਸ ਤੋਂ ਬਾਅਦ ਮਾਸਟਰਾਂ ਨੇ ਬਹੁਤ ਹੀ ਸੋਹਣੀ ਸਪੀਚ ਦਿੱਤੀ ਸਪੀਚ ਦਿੱਤੀ ਤੇ ਬਾਈ ਦੱਸਿਆ ਕਿ ਇਸਤੀ ਬਾਰੇ ਦੱਸਿਆ ਕਿ ਇਹ ਧੀ ਬਾਈ ਗੇਮਾਂ ਦੇ ਵਿੱਚ ਵੀ ਪਹਿਲੇ ਨੰਬਰ ਤੇ ਆਉਂਦੀ ਸੀਗੀ ਜੇ ਹੋਰ ਵੀ ਕੋਈ ਵੀ ਕੰਪੀਟੀਸ਼ਨ ਹੁੰਦਾ ਸੀ ਉਹ ਚ ਵੀ ਪਹਿਲੇ ਨੰਬਰ ਤੇ ਸੀਗੀ ਤੇ ਇਸ ਤੋਂ ਬਾਅਦ ਵੀਰੇ ਇਸਤੀ ਦਾ ਇੱਕ ਗੀਤ ਵੀ ਆ ਰਿਹਾ ਹੈ ਉਹ ਗੀਤ ਨਾ ਪਹਿਲਾਂ ਆਪਣੇ ਸਕੂਲਾਂ ਦੇ ਵਿੱਚ ਹੀ ਹੁੰਦਾ ਤੇ ਆ ਭੈਣ ਜਿਹਨੂੰ ਤੁਸੀਂ ਦੇਖ ਰਹੇ ਹੋ ਇਹ ਭੈਣ ਵੀ ਨਮੋਦਿਆਂ ਦੇ ਵਿੱਚ ਟੌਪ ਕੀਤੀ ਸੀ ਇਸ ਇਸ ਭੈਣ ਦੀ ਇਸ ਭੈਣ ਦਾ ਹੀ ਬਹੁਤ ਸੰਯੋਗ ਸੀ ਕਿਉਂਕਿ ਇਸ ਭੈਣ ਨੇ ਇਸ ਕੁੜੀ ਨੂੰ ਪੜਾਇਆ ਸੀਗਾ ਧੰਨਵਾਦ ਬਾਈ ਜੇ ਆਪਣੀ ਵੀਡੀਓ ਚੰਗੀ ਲੱਗੀ ਸ਼ੇਅਰ ਕਮੈਂਟ ਲਾਈਕ ਕਰਕੇ ਜਰੂਰ ਦੱਸਿਓ ਬਾਈ ਕਿ ਵੀਡੀਓ ਆਪਣੀ ਕਿਵੇਂ ਦੀ ਲੱਗੀ ਤੇ ਇਸ ਧੀ ਨੂੰ ਬਾਈ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਵੀਡੀਓ ਨੂੰ